ਇਸ ਵੇਲੇ ਦੀ ਸਭ ਤੋਂ ਵੱਡੀ ਮੰਦਭਾਗੀ ਖਬਰ ਬਟਾਲਾ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਗਾਂਧੀ ਕੈਂਪ ਦੇ ਸ਼ਿਵ ਮੰਦਿਰ ਗਲੀ ਵਿੱਚ ਦੇਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਖੁਦ ਮੌਕੇ ਤੋਂ ਫਰਾਰ ਹੋ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਥੇ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਮਹੱਲਾ ਨਿਵਾਸੀਆਂ ਨੇ ਦੱਸਿਆ ਕਿ ਅਜੇ ਕੁਮਾਰ ਅਤੇ ਉਸਦਾ ਛੋਟਾ ਭਰਾ ਹੀਰਾ ਇੱਕੋ ਘਰ ਵਿੱਚ ਰਹਿੰਦੇ ਸੀ ਅਤੇ ਵੱਡੇ ਭਰਾ ਦਾ ਤਲਾਕ ਹੋ ਚੁੱਕਿਆ ਤੇ ਉਸਦਾ ਇੱਕ ਛੋਟਾ ਬੱਚਾ ਵੀ ਹੈ। ਪਰ ਛੋਟਾ ਭਰਾ ਵਿਆਹਿਆ ਹੋਇਆ ਸੀ, ਲੇਕਿਨ ਛੋਟਾ ਭਰਾ ਵੱਡੇ ਭਰਾ ਉੱਤੇ ਕਿਸੇ ਦੂਸਰੀ ਮਹਿਲਾ ਨਾਲ ਨਜਾਇਜ਼ ਸੰਬੰਧਾਂ ਦਾ ਸ਼ੱਕ ਕਰਦਾ ਸੀ ਅਤੇ ਵੱਡੇ ਭਰਾ ਨੂੰ ਇਸ ਕੰਮ ਤੋਂ ਰੋਕਦਾ ਸੀ। ਇਸੇ ਵਜ੍ਹਾ ਨੂੰ ਲੈ ਕੇ ਦੋਵਾਂ ਦਰਮਿਆਨ ਝਗੜਾ ਹੋਇਆ। ਇਸ ਦਰਮਿਆਨ ਛੋਟੇ ਭਰਾ ਨੇ ਤੇਜ਼ਧਾਰ ਹਥਿਆਰ ਦਾਤਰ ਨਾਲ ਹਮਲਾ ਕਰਦੇ ਹੋਏ ਵੱਡੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਖੁਦ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਮੌਕੇ ਤੇ ਵਾਰਦਾਤ ਤੇ ਪੁਲਿਸ ਟੀਮ ਨਾਲ ਪਹੁੰਚੇ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਸ਼ੁਰੂ ਕਰ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
Sir, ਜਦੋਂ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ ਸੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੇ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ, ਮੈਂ ਮਤਲਬ ਇੱਥੇ ਆਉਣਾ ਵਾ, ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਨਾਨੇ ਜਨਾਨੇ ਬੋਲ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ, ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਨਹੀਂ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸਾਥ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ। ਬਾਅਦ 'ਚ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ, ਫਿਰ ਉਹਦੇ ਗਲੇ 'ਤੇ ਮਾਰੇ ਇੱਕ ਦੋ ਦਾਤਰ, ਛਾਤੀ 'ਚ ਮਾਰੇ ਨੇ। ਬਾਅਦ 'ਚ ਉੱਥੋਂ ਬਾਂਹ ਫੜੀ ਉਹਦੀ, ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਸੱਟਾਂ ਕਰਾਈਆਂ ਨੇ। ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ, ਉਹਨੇ ਫੜ ਕੇ ਉਹਨੂੰ ਅੰਦਰ ਲੈ ਗਈ ਆ। ਉਹ ਕੋਠੇ 'ਤੇ ਚੜ੍ਹ ਗਿਆ ਲੈ ਕੇ ਆਪਣੀ ਨਾਲ ਦੀ ਨੂੰ। ਉਸ ਤੋਂ ਬਾਅਦ ਫਿਰ ਲੋਕੀ ਪਬਲਿਕ ਇਕੱਠੀ ਹੋਣ ਲੱਗੀ, ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾਓ, ਰੁਕ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਹੀਰੇ ਮੁੜ ਜਾ। ਮਤਲਬ ਉਹਦੇ ਖੂਨ ਸਵਾਰ ਸੀ ਉਹਦੇ ਸਿਰ ਤੇ।
ਮਰਨ ਵਾਲੇ ਦਾ ਨਾਂ ਕੀ, ਉਮਰ ਕਿੰਨੀ ਹੈ?
ਉਹਦਾ ਨਾਂ ਸੀ, ਉਹਦੇ ਪੈਂਤੀ ਛੱਤੀ ਸਾਲ ਦੇ ਲਾਗੇ ਉਮਰ ਸੀ ਉਹਦੀ ਸਰ।
ਤੇ ਜਿਹਨੇ ਮਾਰਿਆ ਉਹ ਕੌਣ ਹੈ?
ਉਹਦਾ ਭਰਾ ਹੀ ਸਕਾ ਜੀ, ਛੋਟਾ ਭਰਾ ਉਹਦਾ ਅਜੇ, ਉਹਦਾ ਨਾਂ ਹੀਰਾ।
ਉਹਦਾ ਨਾਂ ਕੀ?
ਮਤਲਬ ਦੋਵੇਂ ਭਰਾਵਾਂ ਭਰਾਵਾਂ 'ਚ ਹੋਇਆ ਝਗੜਾ?
ਹਾਂਜੀ ਹਾਂਜੀ, ਦੋਵੇਂ ਸਕੇ ਭਰਾ ਨੇ ਜੀ।
ਤੇ ਕਿਸ ਚੀਜ਼ ਨੂੰ ਲੈ ਕੇ ਹੋਇਆ?
ਸੁਮਨ ਜਿਹੜੀ ਕੁੜੀ ਹੈ ਨਾ, ਜਿਹੜੀ ਮਤਲਬ ਉਹਨਾਂ ਨਾਲ ਰਿਲੇਸ਼ਨ ਰੱਖਦੀ ਵੱਡੇ ਨਾਲ, ਉਹਨੇ ਲੜਾਈ ਲਵਾਈ ਹੈ। ਉਹ ਲੜਾਈ ਲਵਾਉਣ ਤੋਂ ਬਾਅਦ ਚਲੀ ਗਈ ਇੱਥੋਂ।
ਤੁਹਾਡਾ ਵਿਆਹ ਨਹੀਂ?
ਵਿਆਹ ਦਾ ਸੀ ਉਹਦਾ, ਮਤਲਬ ਸਾਡੇ ਛੁਡਾ ਹੋ ਗਿਆ ਦਾ ਸੀ, ਇਹ ਉੱਦਾਂ ਹੀ ਉਹਦੇ ਨਾਲ ਰਹਿੰਦੀ ਸੀ।
ਕਿੱਥੋਂ ਦੀ ਹੈ ਕੁੜੀ?
ਉਹ ਕੈਂਪ ਦੀ ਆ, ਇਹ ਰੈਮਸੀ ਦੇ ਘਰ ਦੇ ਲਾਗੇ ਉਹਦਾ ਘਰ ਆ ਜੀ।
ਕਿੰਨੀ ਕੁ ਉਮਰ ਦਾ ਇਹ ਮੁੰਡਾ ਜਿਹਦਾ ਮੂੰਹ
ਪੈਂਤੀ ਛੱਤੀ ਸਾਲ ਉਮਰ ਸਰ ਨੂੰ ਜਿੱਦਾਂ।
ਬੱਚਾ ਬੱਚਾ ਹੈਗਾ ਕੋਈ?
ਬੱਚਾ ਹੈ ਕੋਈ?
ਹਾਂਜੀ, ਬੱਚਾ ਉਹਦਾ ਇੱਕ ਮੁੰਡਾ ਸੀ, ਉਹਦੀ ਨਾਲ ਦੀ ਲੈ ਗਈ ਉਹਦਾ ਤਲਾਕ ਹੋਣ ਤੋਂ ਬਾਅਦ।
ਬੱਚਾ ਹੈਗਾ? ਤੇ ਇਹ ਜਿਹਨੇ ਮਾਰਿਆ ਉਹ ਛੋਟਾ ਭਰਾ?
ਆਹ ਉਹਦਾ ਛੋਟਾ ਭਰਾ ਵਾ।
ਉਹ ਵੀ ਵਿਆਹ?
ਉਹ ਵੀ ਵਿਆਹ ਸਰ।
ਉਹਦੀ ਵਾਈਫ ਕਿੱਥੇ?
ਉਹਦੀ ਵਾਈਫ ਵੀ ਇੱਥੇ ਹੀ ਸਰ। ਉਹਦੀ ਵਾਈਫ ਜਦੋਂ ਉਹ ਮੈਨੂੰ ਮਾਰਿਆ ਨਿਕਲ ਗਈ ਆ। ਉਹ ਕੋਠੇ ਤੋਂ ਲੈ ਕੇ ਦਾਤਰ ਦੂਤਰ ਮਤਲਬ ਛਪਾਇਆ ਜਾਂ ਕੀ ਕੀਤਾ ਵਾ, ਉਹ ਬਾਅਦ ਤਾਲਾ ਮਾਰ ਗਿਆ।
ਪਹਿ- ਪਹਿਲਾਂ ਵੀ ਪਹਿਲਾਂ ਵੀ ਲੜਕੀ ਕਰਕੇ ਝਗੜਾ ਹੁੰਦਾ ਰਿਹਾ?
ਕਾਫੀ ਹੁੰਦਾ ਰਿਹਾ ਸਰ, ਮੂੰਹ ਬੁਲਾਵਾ ਹੁੰਦਾ ਰਿਹਾ ਸਰ ਉਦੋਂ। ਇੰਨਾ ਕੰਮ ਨਹੀਂ ਕਦੇ ਵਧਿਆ ਹੈਗਾ, ਅੱਗੇ ਕਾਫੀ ਟਾਈਮ ਹੁੰਦਾ ਰਿਹਾ ਲੜਾਈ ਝਗੜੇ।
Thank you.
ਕੁੜੀ ਦੀ।
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਅਹ, ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ ਹੋਇਆ।
ਕੋਈ ਪਤਾ ਚੱਲਿਆ ਸਰ, ਕਿਸ ਕਾਰਨ ਝਗੜਾ ਹੋਇਆ?
ਨਹੀਂ, ਜਸਟ ਅਜੇ ਪਹੁੰਚੇ ਹੀ ਹਾਂ ਜੀ, ਅਜੇ ਦੇਖਦੇ ਹਾਂ ਸਰ ਕੀ ਗੱਲ ਹੋਈ।
Thank you.